ਮੋਦੀ ਸਿਆਂ ਕਰੋ ਤਿਆਰੀ, ਅਗਲੀ ਲਗਦੈ ਥੋਡੀ ਵਾਰੀ। ਜੇ ਕਿਤੇ ਸੋਚਦੇ ਹੋਵੋ ਨਾ ਕਿ ਜਿਹੜੀ Nepal 'ਚ ਹੋਈ ਆ ਜਾਂ ਪਹਿਲਾਂ ਬੰਗਲਾਦੇਸ਼ 'ਚ ਹੋਈ ਆ, ਇਹ ਸਾਡੇ ਨਹੀਂ ਹੋਣੀ, ਤਾਂ ਚਿੱਤ 'ਚੋਂ ਵਹਿਮ ਹੀ ਕੱਢ ਦਿਓ, ਕਿਉਂਕਿ ਸਾਰੇ ਲੱਛਣ ਤੁਹਾਡੇ ਵੀ ਕੀ ਆ ਉਹਨਾਂ ਵਾਲੇ ਆ ਜਿਹੜੇ Nepal ਵਾਲੇ ਲੀਡਰਾਂ ਦੇ ਸੀ। ਤੇ ਸਾਡੇ ਮੁਲਕ 'ਚ ਸਾਰਿਆਂ ਨੇ ਦੇਖਿਆ ਕਿ ਲੋਕਾਂ ਨੇ ਤਾੜੀਆਂ ਪਾਈਆਂ, ਲੋਕਾਂ ਨੇ ਕੀ ਆ ਚਾਅ ਕੀਤਾ। ਹਾਲਾਂਕਿ ਇਹ ਕੀ ਆ ਕੋਈ ਚੰਗੀ ਗੱਲ ਨਹੀਂ ਵਾਪਰੀ, ਕਿਉਂਕਿ ਜਿਹੜੇ ਜੈਨ ਜ਼ੀ ਅਸੀਂ ਕਹਿੰਦੇ ਆ, ਨਵੀਂ ਜਨਰੇਸ਼ਨ ਨੇ ਜਿਹੜੇ ਕੀ ਆ ਇਹ ਅੰਦੋਲਨ ਜਿਨ੍ਹਾਂ ਨੂੰ ਕੀ ਆ ਲੜਾਇਆ ਗਿਆ, ਉਹਨਾਂ ਵਿਚਾਰਿਆਂ ਨੂੰ ਤਾਂ ਇੰਨੀ ਸਮਝ ਹੀ ਹੈ ਨਹੀਂ ਸੀ ਕਿ ਇਸ ਅੰਦੋਲਨ ਨੂੰ ਕੀ ਆ ਕਿੱਧਰ ਨੂੰ ਜਾਊਗਾ ਤੇ ਕੀ ਇਹਦੇ ਨਾਲ ਵਾਪਰਨਾ। ਪਰ ਜਿਹੜਾ ਤੇਰਾ ਯਾਰ ਆ ਨਾ, ਜਿਹੜਾ ਅੱਜ ਕੱਲ੍ਹ ਗੱਦਾਰ ਆ, ਮੈਂ ਗੱਲ ਕੀ ਆ ਕਰਦਾ ਟਰੰਪ ਵਰਗਿਆਂ ਦੀ, ਜਿਹੜਾ ਕੀ ਆ USA ਸੱਤ ਸਮੁੰਦਰ ਤੋਂ ਪਾਰ ਬੈਠਾ ਵੀ Nepal ਨੂੰ ਉਜਾੜ ਗਿਆ, ਕਿਤੇ ਸਾਡੇ ਮੁਲਕ ਨੂੰ ਨਾ ਉਜਾੜ ਜੇ। ਤੇ ਤੁਸੀਂ ਵੀ ਸਾਰੇ ਬਰੂਦ ਦੇ ਢੇਰ ਤੇ ਹੀ ਬੈਠੇ ਹੋ, ਸਿਰਫ ਕੀ ਆ ਇੱਕ ਸੀਖ ਲਾਉਣ ਦੀ ਲੋੜ ਆ। ਤੇ ਬਰੂਦ ਲਗਭਗ ਸਾਰਾ Nepal ਵਾਲਾ ਕੀ ਆ ਸਾਡੇ ਮੁਲਕ 'ਚ ਵੀ ਵਿਛਿਆ ਪਿਆ। ਕਿਹੜਾ ਬਰੂਦ ਸੀ ਉੱਥੇ? ਸਭ ਤੋਂ ਵੱਡਾ ਸੀ ਅਨਐਮਪਲੋਇਮੈਂਟ, ਜਿਹਦੇ ਮਾਰੇ ਕਹਿੰਦੇ Nepal ਦੇ ਲੋਕ ਕੀ ਆ ਜਾ ਕੇ ਰਸ਼ੀਆ ਯੂਕਰੇਨ ਦੀ ਜੰਗ ਦੇ ਵਿੱਚ ਵੀ ਜਾ ਕੇ ਕੀ ਆ ਭਰਤੀ ਹੋਈ ਜਾਂਦੇ ਆ। ਉਹ ਕਹਿੰਦੇ 4-4 ਹਜ਼ਾਰ ਡਾਲਰ ਮਿਲਦੇ ਆ ਉਹਨਾਂ ਨੂੰ, ਜਿਹਦੇ ਵਿੱਚੋਂ ਵੀ ਕਮਿਸ਼ਨ ਕੀ ਆ ਵਿੱਚੋਂ ਖਾਧਾ ਜਾਂਦਾ ਤੇ ਪੱਲੇ ਇਕੱਲੀ ਦਿਹਾੜੀ ਪੈਂਦੀ ਸੀ। ਤੇ ਸਾਡੇ ਪੁੱਤ ਵੀ ਇੰਨੇ ਕੁ ਮਜਬੂਰ ਹੋਏ ਖੜ੍ਹੇ ਆ, ਜਿਹੜੇ ਥੋਡੇ ਤਪਾਏ ਕੀ ਆ ਬਾਹਰਲੇ ਮੁਲਕਾਂ 'ਚ ਜਾ ਜਾ ਕੇ ਦਿਹਾੜੀਆਂ ਕਰਨ ਵਾਸਤੇ ਮਜਬੂਰ ਨੇ। ਤੇ ਦੂਜਾ ਜਿਹੜਾ ਸਭ ਤੋਂ ਵੱਡਾ ਕਾਰਨ ਆ ਕਰਪਸ਼ਨ, ਕਿ ਸਾਡੇ ਮੁਲਕ 'ਚ ਵੀ ਜਿਵੇਂ ਰਾਜੀਵ ਗਾਂਧੀ ਨੇ ਕਿਹਾ ਸੀ ਕਿ ਤਾਹਾਂ ਤੋਂ 100 ਚੱਲਦੇ ਆ, ਕਹਿੰਦੇ 10 ਪਹੁੰਚਦੇ ਆ, ਤੇ ਸਾਡੇ ਮੇਰੇ ਖਿਆਲ 'ਚ 10 ਵੀ ਪਹੁੰਚਣੋਂ ਹਟ ਗਏ। ਤੇ ਜਾਤੀਵਾਦ ਵੀ Nepal 'ਚ ਜਿਹੜਾ ਕੀ ਆ ਸਭ ਤੋਂ ਵੱਡਾ ਮੁੱਦਾ ਬਣਿਆ। ਉੱਥੋਂ ਦਾ ਇੱਕ ਬੰਦਾ ਬੋਲ ਰਿਹਾ ਸੀ, ਕਹਿੰਦਾ 30% ਜਿਹੜੇ ਕੀ ਆ ਬ੍ਰਾਹਮਣ ਸਮਾਜ ਦੇ ਲੋਕ ਆ, ਉਹ ਸਾਡੇ ਤੇ ਕਾਬਜ਼ ਹੋਏ ਬੈਠੇ ਆ ਸਾਰੇ ਉੱਚ ਅਹੁਦਿਆਂ ਤੇ। ਪੁਰਾਣੇ 13 ਪ੍ਰਧਾਨ ਮੰਤਰੀਆਂ ਚੋਂ ਕਹਿੰਦੇ 10 ਕੀ ਆ ਬ੍ਰਾਹਮਣ ਸਮਾਜ ਦੇ ਵਿੱਚੋਂ ਆਏ ਆ। ਸਾਡੇ ਵੀ ਲਗਭਗ ਕੀ ਆ ਹਾਲਾਤ ਉਹੀ ਚੱਲ ਰਹੇ ਨੇ। ਤੇ ਜਿਹੜਾ ਸਾਡੇ ਮੁਲਕ ਨੂੰ ਹਿੰਦੂ ਰਾਸ਼ਟਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਉਹਨਾਂ ਨੇ ਬਣਾ ਲਿਆ ਸੀ। ਤੇ ਉਦੂੰ ਅੱਗੇ ਅਸੀਂ ਦੇਖੀਏ ਜਿਹੜਾ ਮੀਡੀਆ, ਕਹਿੰਦੇ ਉਹਨਾਂ ਦਾ ਵਿਕਾਊ ਮੀਡੀਆ ਸੀ। ਤੇ ਸਭ ਤੋਂ ਵੱਡੇ ਜਿਹੜੇ ਕੀ ਆ ਵੱਡੀਆਂ ਵੱਡੀਆਂ ਬਿਲਡਿੰਗਾਂ ਦਿਖਦੀਆਂ ਨਾ, ਅੱਗਾਂ ਲੱਗ ਰਹੀਆਂ, ਉੱਥੋਂ ਦੇ ਮੀਡੀਆ ਹਾਊਸਾਂ ਨੂੰ ਅੱਗਾਂ ਲੱਗੀਆਂ ਨੇ, ਕਿਉਂਕਿ ਉਹਨਾਂ ਨੇ ਮੋਟੀਆਂ ਮਲਾਈਆਂ ਖਾਧੀਆਂ ਸੀ। ਤੇ ਸਾਡੇ ਮੀਡੀਆ ਨੂੰ ਵੀ ਅੱਜ ਕੱਲ੍ਹ ਗੋਦੀ ਮੀਡੀਆ ਨਹੀਂ, ਮੋਦੀ ਮੀਡੀਆ ਹੀ ਕਹਿਣ ਲੱਗ ਗਏ। ਤੇ ਉਦੂੰ ਅੱਗੇ ਜੇ ਗੱਲ ਕਰੀਏ ਤਾਂ ਕਹਿੰਦੇ Nepal ਨੂੰ ਸਭ ਤੋਂ ਵੱਧ ਲੁੱਟਣ ਵਾਲੇ ਕਿਹੜੇ ਨੇ? ਬਿਜ਼ਨਸ ਘਰਾਣੇ ਆ। ਕਹਿੰਦੇ ਕੁਛ ਕੁ ਚੰਦ ਕੁ ਪਰਿਵਾਰ ਆ ਜਿਹੜੇ ਸਾਰੇ Nepal ਨੂੰ ਲੁੱਟ ਕੇ ਖਾ ਗਏ, ਬਿਜ਼ਨਸ ਉਹਨਾਂ ਦੇ ਟਰਮਸ ਦੇ ਉੱਤੇ ਉਹ ਕੀਤਾ ਜਾ ਰਿਹਾ। ਤੇ ਸਾਡੇ ਤਾਂ ਮੇਰੇ ਖਿਆਲ ਦੇ ਵਿੱਚ ਕੀ ਆ ਉਦੂੰ ਵੀ ਘੱਟ ਘਰਾਣੇ ਹੋਣਗੇ ਜਿਹੜੇ ਸਾਰੇ ਮੁਲਕ ਨੂੰ ਲੁੱਟੀ ਜਾਂਦੇ ਆ। ਸੋਸ਼ਲ ਮੀਡੀਆ ਬੰਦ ਕਰਨ ਦਾ ਟ੍ਰਿਗਰ ਪੁਆਇੰਟ ਬਣਿਆ ਤੇ ਚਾਹੁੰਦੇ ਤੁਸੀਂ ਵੀ ਉਹ ਸੋਸ਼ਲ ਮੀਡੀਆ ਬੰਦ ਕਰਨਾ, ਤਾਂ ਕਿ ਕੀ ਆ ਤੁਹਾਡੇ ਖਿਲਾਫ ਕੋਈ ਆਵਾਜ਼ ਨਾ ਕੱਢ ਸਕੇ। ਚੈਨਲ ਤਾਂ ਤੁਸੀਂ ਲਗਭਗ ਸਾਰੇ ਖਰੀਦ ਹੀ ਲਏ ਨੇ, ਤੁਹਾਡੇ ਜਿਹੜੇ ਆਕਾ ਬੈਠੇ ਆ ਉੱਤਰਲੇ ਕਾਰਪੋਰੇਟ ਕੀ ਆ ਉਹਨਾਂ ਨੇ ਖਰੀਦ ਲਏ ਆ। ਚੰਦ ਕੁ ਬੰਦੇ ਬੋਲਣ ਵਾਲੇ ਆ, ਤੁਸੀਂ ਉਹਨਾਂ ਦਾ ਵੀ ਮੂੰਹ ਬੰਦ ਕਰਨਾ ਚਾਹੁੰਦੇ ਹੋ ਤੇ ਕਈ ਤਾਂ ਜੇਲ੍ਹਾਂ 'ਚ ਸਿੱਟ ਰੱਖੇ ਆ। ਤੇ ਸਭ ਤੋਂ ਵੱਡਾ ਸਿੰਪਟਮ ਜਿਹੜਾ ਕੀ ਆ ਸਾਡਾ Nepal ਨਾਲ ਰਲਦਾ ਨਾ, ਉਹ ਕੀ ਆ, ਉਹੀ ਆ ਜਿਹੜਾ ਮੋਦੀ ਸਾਹਿਬ ਤੁਸੀਂ ਕਹਿੰਦੇ ਹੋ ਕਿ ਮੇਰੇ ਕੇ ਕੀ ਆ ਨਾ ਕਹਿੰਦੇ ਰੰਨ ਨਹੀਂ ਕੰਨ ਨਹੀਂ ਨਾ ਜਵਾਕ ਜੱਲੇ ਆ, ਕਹਿੰਦੇ ਮੈਂ ਕਿਹਦੇ ਵਾਸਤੇ ਕਮਾਉਣਾ। ਆਹੀ ਕੇਪੀ ਸ਼ਰਮਾ ਜਿਹੜਾ ਓਲੀ ਆ ਨਾ ਉੱਥੋਂ ਵਾਲਾ ਜਿਹੜਾ ਪ੍ਰਧਾਨ ਮੰਤਰੀ ਸੀ, ਉਹਦੇ ਕੋਲੇ ਵੀ ਆਹੀ ਪਲੀ ਸੀ, ਪਰ ਅੱਜ ਮੁਲਕ ਉਜੜਿਆ ਉਹਦੇ ਕਰਕੇ ਆ।
ਤੇ ਮੁੜ ਕੇ ਛੇਤੀ ਛੇਤੀ ਹੁਣ ਪੈਰ ਵੀ ਨਹੀਂ ਲੱਗਣੇ। ਅਗਲਿਆਂ ਨੇ ਪਹਿਲਾਂ ਬੰਗਲਾਦੇਸ਼ ਵੀ ਐਂ ਉਜਾੜਿਆ ਸੀ। ਬੜੇ ਚਾਅ ਨਾਲ ਮੁਹੰਮਦ ਯੂਨਸ ਨੂੰ ਕੀ ਆ ਪ੍ਰਧਾਨ ਮੰਤਰੀ ਬਣਾਇਆ ਸੀ ਅਗਲੇ ਨੇ, ਸ਼ੇਖ ਹਸੀਨਾ ਕੀ ਆ ਮੁਲਕ ਚੋਂ ਭਜਾਤੀ ਸੀ। ਤੇ ਅੱਜ ਹਾਲਾਤ ਕੀ ਨੇ, ਅਸੀਂ ਸਾਰੇ ਜਾਣਦੇ ਹਾਂ। ਸਾਰੀ ਟੈਕਸਟਾਈਲ ਇੰਡਸਟਰੀ ਸਾਰੀ ਉੱਥੋਂ ਮੂਵ ਕਰ ਗਈ ਆ। ਸਾਰਾ ਕੰਮ ਕੀ ਆ ਵੀਅਤਨਾਮ ਨੇ ਸਾਂਭ ਲਿਆ ਜਾਂ ਥੋੜਾ ਜਿਹਾ ਸਾਡੇ ਹਿੱਸੇ ਵੀ ਆ ਗਿਆ। ਇੱਕ ਗੱਲ ਦਾ ਸੁਨੇਹਾ ਤੁਹਾਨੂੰ ਵੀ ਕੀ ਆ ਦੇਤਾ CIA ਨੇ। ਅਮਰੀਕਾ ਦੀ ਏਜੰਸੀ ਨੇ ਪਹਿਲਾਂ ਬਹੁਤ ਮੁਲਕ ਉਜਾੜਤੇ ਤੇ ਸਾਡੇ ਗੁਆਂਢ 'ਚ ਤਾਂ ਛੱਡੇ ਹੀ ਕੋਈ ਨਹੀਂ। ਪਹਿਲਾਂ ਸ਼੍ਰੀਲੰਕਾ ਵੀ ਇਹਨਾਂ ਨੇ ਉਜਾੜਿਆ, ਬੰਗਲਾਦੇਸ਼ ਵੀ ਇਹਨਾਂ ਨੇ ਉਜਾੜਿਆ, ਮਿਆਂਮਾਰ ਵੀ ਇਹਨਾਂ ਨੇ ਉਜਾੜਿਆ, ਬਰਮਾ ਜਿਹਨੂੰ ਕਹਿ ਦਿੰਦੇ ਅਸੀਂ। ਪਾਕਿਸਤਾਨ ਜੇਲ੍ਹ 'ਚ ਬੈਠਾ ਉਹਨਾਂ ਦਾ ਪ੍ਰਧਾਨ ਮੰਤਰੀ ਸ਼ਰੇਆਮ ਕਹਿੰਦਾ ਕਿ ਮੈਨੂੰ CIA ਨੇ ਬਰਬਾਦ ਕੀਤਾ, ਜਿਹੜਾ ਇਮਰਾਨ ਖਾਨ ਆ। ਤੇ ਹੁਣ ਤੁਸੀਂ ਆ ਨੇਪਾਲ ਦੇਖ ਲਓ। ਨਹੀਂ ਤੇ ਜੇ ਗੁਆਂਢ 'ਚ ਅੱਗ ਲੱਗਦੀ ਆ ਤਾਂ ਸੇਕ ਲਗਭਗ ਸਾਨੂੰ ਪਹੁੰਚਣਾ ਤਾਂ ਸੇਕ ਲੱਗ ਹੀ ਗਿਆ ਨਾ। ਤੇ ਜੋ ਕੁਝ ਹੋਇਆ ਉੱਥੇ ਪਲਾਨ ਤਰੀਕੇ ਨਾਲ CIA ਨੇ ਕਿਵੇਂ ਕੀਤਾ, ਉਹ ਅਸੀਂ ਬਿਹਤਰ ਜਾਣਦੇ ਆ। ਉਹਨਾਂ ਨੇ ਉੱਥੋਂ ਦੇ ਜੈਨਜ਼ੀ ਜਿਹੜੀ ਕੀ ਆ ਨਵੀਂ ਜਨਰੇਸ਼ਨ ਵਰਤੀ ਆ, ਜਿਨ੍ਹਾਂ ਦੇ ਵਿਚਾਰਿਆਂ ਦੇ ਕੀ ਓਨੇ ਦਿਮਾਗ ਹੀ ਹੈ ਨਹੀਂ, ਤੇ ਉਹਨਾਂ ਨੂੰ ਦਿਮਾਗ ਦੇ ਵਿੱਚ ਕੀ ਆ ਜਿਹੜਾ ਫਿੱਟ ਕੀਤਾ ਸੋਸ਼ਲ ਮੀਡੀਆ ਦੇ ਜਿਹੜੇ 26 ਪਲੇਟਫਾਰਮ ਸੀਗੇ ਨਾ, ਜਿਹੜਾ USA ਚਲਾਉਂਦੇ ਸੀ, ਉਹ ਸਾਡੇ ਵੀ ਸਾਰੇ ਚੱਲਦੇ ਆ। ਤੇ ਅਗਲੇ ਨੇ ਖੇਡ ਕੀ ਖੇਡੀ ਆ? ਜਦੋਂ ਨੇਪਾਲ ਦੀ ਸਰਕਾਰ ਨੇ ਦੇਖਿਆ ਕਿ ਸਾਡੇ ਕੀ ਆ ਜਿਹੜੇ ਕੁਕਰਮ ਹੈਗੇ ਉਹਨਾਂ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਤੇ ਕੰਪੇਨ ਚੱਲਦੀ ਆ, ਉਹਨੂੰ ਕਿਵੇਂ ਰੋਕਿਆ ਜਾਵੇ, ਤਾਂ ਉਹਨਾਂ ਨੇ ਸਾਰੇ ਉਹ ਬੈਨ ਕਰਨ ਦੀ ਕੋਸ਼ਿਸ਼ ਕੀਤੀ। ਕਹਿੰਦੇ ਪਹਿਲਾਂ ਸਾਡੇ ਕੋਲ ਰਜਿਸਟਰਡ ਕਰਾਓ, ਮਤਲਬ ਕੀ ਆ ਵੀ ਸਾਡੀ ਛਾਨਣੀ ਲਵਾਓ ਵੀ ਕਿਹੜਾ ਕੰਟੈਂਟ ਸਾਡੇ ਮੁਲਕ 'ਚ ਦਿਖਾਉਣਾ, ਕਿਹੜਾ ਨਹੀਂ ਦਿਖਾਉਣਾ, ਸਾਨੂੰ ਰਜਿਸਟਰਡ ਹੋਵੋ। ਹਾਲਾਂਕਿ ਪੰਜ ਕੁ ਐਪਸ ਸੀਗੀਆਂ ਟਿਕਟੌਕ ਸਮੇਤ ਜਿਹੜੀਆਂ ਉੱਥੇ ਰਜਿਸਟਰਡ ਹੋ ਗਈਆਂ। ਜਿਹੜੀ ਚਾਈਨਾ ਦੀ ਐਪ ਆ ਟਿਕਟੌਕ, ਆਪਾਂ ਸਾਰੇ ਜਾਣਦੇ ਆ, ਅਸੀਂ ਦੁੱਖ ਭੋਗਿਆ ਉਹਦਾ। ਕੱਲੀ ਉਹ ਰਜਿਸਟਰਡ ਹੋਈ, ਪਰ ਅਮਰੀਕਾ ਨੇ ਕੋਈ ਵੀ ਆਪਦਾ ਜਿਹੜਾ ਪਲੇਟਫਾਰਮ ਸੋਸ਼ਲ ਮਾ ਕੇ ਜਿਹੜੇ ਮੀਡੀਆ ਵਾਲਾ ਹੈਗਾ, ਕੋਈ ਵੀ ਰਜਿਸਟਰਡ ਕਿਉਂ ਨਹੀਂ ਕਰਾਇਆ? ਕਿਉਂਕਿ ਜਾਣਦੇ ਸੀ ਅਗਲੇ, ਕਿਉਂਕਿ ਅਗਲੇ ਨੇ ਨਸ਼ੇ ਤੇ ਲਾਈ ਬੈਠੇ ਆ। ਤੇ ਜਦੋਂ ਨਸ਼ੇੜੀ ਨੂੰ ਨਸ਼ਾ ਨਾ ਮਿਲੇ ਤਾਂ ਫਿਰ ਨਸ਼ੇੜੀ ਕੀ ਆ ਤੋੜ ਕਰਦਾ ਤੇ ਫਿਰ ਘਰ ਭੰਨਣ ਤੱਕ ਜਾਂਦਾ। ਤੇ ਉਹੀ ਕੰਮ ਕੀ ਆ ਉੱਥੋਂ ਦੇ ਜੈਨਜ਼ੀ ਨੇ ਕੀਤਾ। ਉਹਦਾ ਜ਼ਿੰਮੇਵਾਰ ਕੌਣ ਆ? ਜਿਹੜਾ CIA ਆ ਜਾਂ ਸਮੁੰਦਰੋਂ ਪਾਰ ਬੈਠਾ ਕੀ ਆ ਅਮਰੀਕਾ ਗਾ, ਜਿਹੜਾ ਉੱਥੋਂ ਬੈਠਾ ਸਾਰੇ ਮੁਲਕ ਨੂੰ ਬਰਬਾਦ ਕਰੀ ਜਾਂਦਾ। ਤੇ ਸਾਡੇ ਮੁਲਕ ਦੀਆਂ ਕੀ ਆ ਤਾਣੀਆਂ ਸਾਰੀਆਂ, ਜਿਹੜੀ ਡੋਰ ਆ ਨਾ, ਉਹ ਵੀ ਅਮਰੀਕਾ ਦੇ ਹੱਥ ਫੜਾ ਰੱਖੀ ਆ ਆਪਾਂ। ਉਹਨਾਂ ਨੂੰ ਕੋਈ ਹਥਿਆਰ ਭੇਜਣ ਦੀ ਵੀ ਲੋੜ ਨਹੀਂ, ਹਥਿਆਰ ਕੀ ਆ ਉਹਨਾਂ ਦੇ ਹੱਥ ਦੇ ਵਿੱਚ ਹੈਗੇ ਆ, ਜਿਹੜੇ ਸਾਡੇ ਹੈਂਡਲਸ ਹੈਗੇ ਆ। ਤੇ ਉਹਨਾਂ ਨਾਲ ਸਾਡੀ ਪੀੜ੍ਹੀ ਨੂੰ ਸਾਨੂੰ ਸਾਡੇ ਨਾਲ ਲੜਾ ਲੜਾ ਕੇ ਮਾਰਦੇ ਨੇ, ਕੋਈ ਹੱਥ ਬੰਨ੍ਹੇ ਆ। ਇਹਨਾਂ ਚੀਜ਼ਾਂ ਤੇ ਕੰਟਰੋਲ ਕਰ ਲਓ। ਸਭ ਤੋਂ ਵੱਡਾ ਕਾਰਨ ਜਿਹੜਾ ਸੀ ਨਾ ਨੈਪੋਟਿਜ਼ਮ ਜਿਹੜਾ ਉੱਥੇ ਚੱਲਦਾ ਸੀ, ਤੇ ਆਪਦੇ ਪੁੱਤ ਪੋਤਿਆਂ ਨੂੰ ਉਹਨਾਂ ਨੇ ਜੋ ਰਜਾਇਆ, ਜੋ ਕੁਝ ਨੇਪਾਲ ਦੇ ਲੋਕਾਂ ਕੀ ਦਿਖਾਇਆ ਜਾਂਦਾ ਸੀ, ਨੇਪਾਲ ਦੇ ਸੋਸ਼ਲ ਮੀਡੀਆ ਦੇ ਹੈਂਡਲਾਂ ਉੱਤੇ ਦਿਖਾਇਆ ਗਿਆ ਕਿ ਉੱਥੋਂ ਦੇ ਲੀਡਰਾਂ ਦੇ ਜਵਾਕ ਕਿਵੇਂ ਅਯਾਸ਼ੀਆਂ ਕਰਦੇ ਸੀ, ਉਹਨਾਂ ਦੇ ਜਵਾਕ ਤਬੂਤਾਂ 'ਚ ਆਉਂਦੇ ਸੀ। ਸਾਡੇ ਜਵਾਕ ਵੀ ਪਿੱਛੇ ਜੇ ਬੜੇ ਕੀ ਆ ਤਬੂਤਾਂ 'ਚ ਬੰਦ ਹੋ ਕੇ ਬਾਹਰਲੇ ਮੁਲਕਾਂ 'ਚੋਂ ਆਏ ਆ। ਤਾਂ ਹੀ ਕਹਿਣਾ ਕਿ ਹਾਲਾਤ ਸਾਡੇ ਬਾਹਲੇ ਅੱਡ ਨਹੀਂ ਹੈਗੇ। ਤੇ ਨੈਪੋਟਿਜ਼ਮ ਜਿੰਨਾ ਸਾਡੇ ਆ, ਮੇਰੇ ਖਿਆਲ 'ਚ ਨੇਪਾਲ 'ਚ ਤਾਂ ਓਨਾ ਹੋਣਾ ਵੀ ਨਹੀਂ। ਤੇ ਹੁਣ ਜੇ ਤੁਹਾਡੀ ਗੱਲ ਕਰ ਲਈਏ, ਹੁਣ ਅਮਿਤ ਸ਼ਾਹ ਦਾ ਮੁੰਡਾ ਜੈ ਸ਼ਾਹ, ਜਿਹਨੂੰ ਮੈਂ ਕਹਿਣਾ ਬੈਟ ਫੜਨਾ ਨਹੀਂ ਆਉਂਦਾ, ਜਿਹਨੂੰ ਕ੍ਰਿਕਟ ਦਾ ਊੜਾ ਆੜਾ ਨਹੀਂ ਆਉਂਦਾ, ਉਹ ਬੰਦਾ BCCI ਦਾ ਚੇਅਰਮੈਨ ਲਾ ਰੱਖਿਆ, ਜਿਹੜਾ ਗੱਲ ਕਰਦਾ ਵੀ ਹੱਕ ਪਾਉਂਦਾ। ਗਡਕਰੀ ਦੇ ਮੁੰਡੇ ਦੇ ਮੈਂ ਕਿ ਬਿਜ਼ਨਸ ਦੇ ਉੱਤੇ ਵੀ ਕੀ ਉਂਗਲ ਚੱਕੀ ਜਾ ਰਹੀ ਆ। ਰਾਜਨਾਥ ਸਿੰਘ ਦਾ ਮੁੰਡਾ ਪੰਕਜ ਸਿੰਘ ਬਣ ਗਿਆ ਲੀਡਰ, ਰਾਮ ਕੁਮਾਰ ਠਾਕੁਰ ਦਾ ਮੁੰਡਾ ਅਨੁਰਾਗ ਠਾਕੁਰ ਆ ਗਿਆ, ਆ ਯੂਪੀ ਵਾਲੇ ਬ੍ਰਿਜ ਭੂਸ਼ਣ ਦਾ ਮੁੰਡਾ ਉਹ ਵੀ ਗਾਹਾਂ ਲੀਡਰ ਬਣ ਗਿਆ।
ਬਾਕੀ ਜਿੰਨੀਆਂ ਕ੍ਰਾਂਤੀਆਂ ਪਿੱਛੇ ਜੇ ਕੀ ਆ ਅੱਲੜ ਸਾਡੇ ਗੁਆਂਢੀ ਮੁਲਕਾਂ 'ਚ ਆਈਆਂ ਨਾ, ਕ੍ਰਾਂਤੀਆਂ ਦਾ ਸਿੱਟਾ ਕੀ ਨਿਕਲਿਆ ਸੀ ਸਾਰੇ ਜਾਣਦੇ ਆ, ਮੁਲਕ ਬਰਬਾਦ ਹੋ ਗਏ ਤੇ ਬਰਬਾਦ ਨੇਪਾਲ ਨੇ ਵੀ ਹੋਣਾ, ਕਿਉਂਕਿ ਨੇਪਾਲ ਦਾ ਜਿਹੜਾ ਕੀ ਆ ਹੁਣ ਵਾਲਾ ਰਜੀਮ ਸੀ, ਜਿਹੜਾ ਹੁਣ ਉੱਥੇ ਰਾਜ ਕਰ ਰਿਹਾ ਸੀ, ਉਹਨਾਂ ਨੂੰ ਥਾਪੀ ਕਿਹਦੀ ਸੀ? ਚਾਈਨਾ ਦੀ ਥਾਪੀ ਸੀ। ਤੇ ਸਾਡਾ ਮੁਲਕ ਜਿਹੜੇ ਰਾਜਸ਼ਾਹੀ ਵਾਲੇ ਹੈਗੇ ਆ, ਮੋਨਾਰਕੀ ਵਾਲੇ, ਪੁਰਾਣੇ ਜਿਹੜਾ ਰਾਜਾ ਮਗ ਗਿਆਨਿੰਦਰ ਵਰਗੇ ਆ, ਸਾਡੇ ਵਰਗੇ, ਉਹਨੂੰ ਥਾਪੀਆਂ ਦੇਈ ਜਾਂਦੇ ਸੀਗੇ। ਤਾਂ ਪਿੱਛੇ ਜੋ ਮਿਲ ਕੇ ਵੀ ਗਿਆ, ਜੋਗੀ ਨੂੰ ਵੀ ਮਿਲ ਕੇ ਗਿਆ, ਆਰਐਸਐਸ ਦੇ ਹੈੱਡ ਕੀ ਆ ਮੋਹਨ ਭਾਗਵਤ ਨੂੰ ਵੀ ਮਿਲ ਕੇ ਗਿਆ, ਦੋਨਾਂ ਦੇ ਪੱਲੇ ਡੱਕਾ ਨਹੀਂ ਪਿਆ। ਥੋੜਾ ਜਿਹਾ ਮੈਂ ਕਹਿੰਦਾ ਠੰਡ ਰਹੀ ਹੈ, ਕਿਉਂਕਿ ਉੱਥੇ ਇੱਕ ਸੁਸ਼ੀਲਾ ਕਾਰਕੀ ਜਿਹੜੀ ਆ ਪ੍ਰਾਈਮ ਮਿਨਿਸਟਰ ਕੀ ਆ ਅੱਜ ਹੀ ਬਣਾਈ ਗਈ ਆ ਰਾਤ ਨੂੰ 9:15 ਵਜੇ। ਕਿਤੇ ਨਾ ਕਿਤੇ ਉਹਦੇ 'ਚ ਕਣੀ ਦੀਂਹਦੀ ਆ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਉਹ ਬੋਲਦੀ ਵੀ ਰਹੀ ਆ ਤੇ ਐਕਸਪੀਰੀਅੰਸ ਵੀ ਹੈਗਾ, ਮੈਚਿਓਰਿਟੀ ਵੀ ਹੈਗੀ ਆ ਤੇ ਸੁਪਰੀਮ ਕੋਰਟ ਦੀ ਕੀ ਆ ਫਿਰ ਵੀ ਚੀਫ ਜਸਟਿਸ ਰਹੀ ਆ। ਉਹਦੇ ਤੋਂ ਕੁਝ ਚੰਗੇ ਦੀ ਆਸ ਜ਼ਰੂਰ ਕਰਦੇ ਆ। ਤਖਤੇ ਤੁਖਤੇ ਪਲਟ ਕੇ ਅਸੀਂ ਦੇਖ ਲਿਆ ਕਿ ਤਖਤੇ ਪਲਟਣ ਵਾਲਾ ਨੇ ਕੀ ਆ ਮੁੜ ਕੇ ਲੋਕਾਂ ਦੇ ਪਲਟੇ ਮਰਵਾਤੇ। ਅਸੀਂ ਦੇਖਿਆ ਜਰਮਨੀ ਦੇ ਵਿੱਚ ਕੀ ਹੋਇਆ, ਇਟਲੀ ਦੇ ਵਿੱਚ ਕੀ ਹੋਇਆ, ਰਸ਼ੀਆ ਦੇ ਵਿੱਚ ਕੀ ਹੋਇਆ, ਸਾਰੇ ਕਿਤੇ ਜੋ ਕੁਝ ਹੋਇਆ ਆਪਾਂ ਸਾਰਿਆਂ ਨੇ ਦੇਖ ਲਿਆ। ਤੇ ਡੈਮੋਕ੍ਰੇਸੀ ਅੱਜ ਕੱਲ੍ਹ ਦੀਆਂ ਸਾਰੀ ਦੁਨੀਆ ਦੇਖੀ ਜਾਂਦੀ ਆ। ਸਭ ਤੋਂ ਵੱਡੀ ਡੈਮੋਕ੍ਰੇਸੀ ਜਿਹੜੀ ਕਹਿ ਦਿੰਦੇ ਆ, ਉੱਥੋਂ ਦਾ ਜਿਹੜਾ ਹੈੱਡ ਲੱਗਿਆ ਪ੍ਰੈਜ਼ੀਡੈਂਟ, ਉਹਨੇ ਸਾਰੀ ਦੁਨੀਆ ਫੂਕ ਕੇ ਰੱਖਤੀ। ਮੈਂ ਗੱਲ ਟਰੰਪ ਦੀ ਕਰਦਾ। ਬਾਕੀ ਅਸੀਂ ਤਾਂ ਨਵੀਂ ਕ੍ਰਾਂਤੀ ਹੁਣੇ ਕਰਕੇ ਹਟਿਆ, ਖਾਸ ਤੌਰ ਤੇ ਪੰਜਾਬ ਦੇ ਲੋਕ ਜਿਹੜਾ ਤਖਤਾ ਪਲਟ ਕਰਕੇ ਹਟੇ ਆ। ਤੇ ਤਖਤਾ ਪਲਟ ਕਰਕੇ ਪੱਲੇ ਕੀ ਪਿਆ? ਨਫੱਦੂ, ਨਿਕੰਮੇ, ਗਿਰੇ ਕਿਰਦਾਰ ਦੇ, ਭ੍ਰਿਸ਼ਟ, ਲਾਲਚੀ ਤੇ ਗੱਪੀ ਲੋਕ ਪੱਲੇ ਪੈ ਗਏ। ਇਸ ਕਰਕੇ ਬਾਹਰਲੀਆਂ ਕ੍ਰਾਂਤੀਆਂ ਨਾਲ ਕੁਝ ਨਹੀਂ ਹੋਣਾ। ਅਸਲ ਕ੍ਰਾਂਤੀ ਤਾਂ ਕੀ ਆ, ਸਾਡੇ ਅੰਦਰ ਜੇ ਆਊਗੀ, ਲੋਕਾਂ ਦੇ ਅੰਦਰ ਕੀ ਆ ਕ੍ਰਾਂਤੀ ਆਊਗੀ ਨਾ, ਤਾਂ ਫਿਰ ਜਿਹੜਾ ਰਜੀਮ ਆਊਗਾ ਉਹੀ ਸਾਡਾ ਕੁਝ ਸਵਾਰ ਸਕਦਾ।